ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ ਬ੍ਰੌਡਵੇ ਇਮੀਗ੍ਰੇਸ਼ਨ ਸਰਵਿਸਿਜ਼ ਤੋਂ। ਬਹੁਤ ਮਹੱਤਵਪੂਰਨ ਟੌਪਿਕ ਹੈ ਕਿ ਤੁਸੀਂ Without IELTS ਕਿਹੜੀ ਯੂਨੀਵਰਸਿਟੀ ਵਿੱਚ ਜਾ ਸਕਦੇ ਹੋ UK ਦੇ ਵਿੱਚ। ਇਹਦੇ ਉੱਪਰ ਲਗਾਤਾਰ ਸਾਡੇ ਨਾਲ ਜਾਣਕਾਰੀ ਸਾਂਝੀ ਕਰਨਗੇ। ਕਰ ਦਿਓ ਪੂਰਾ ਵਿਸਥਾਰ।
ਸੋ Without IELTS UK ਹਰ ਕੋਈ ਬੰਦਾ ਪ੍ਰਮੋਟ ਕਰ ਰਿਹਾ। ਅਕਸਰ ਤੁਸੀਂ ਰੀਲਸ ਵੀ ਦੇਖਦੇ ਹੋ, ਵੀਡੀਓਜ਼ ਵੀ ਦੇਖਦੇ ਹੋ, ਬਟ Without IELTS ਜਾ ਕਿਹੜੀ ਯੂਨੀਵਰਸਿਟੀ 'ਚ ਸਕਦੇ ਆ? ਸੋ ਅੱਜ ਤੋਂ ਮੈਂ ਇੱਕ ਨਵੀਂ ਕੋਸ਼ਿਸ਼ ਕਰਾਂਗਾ, ਹਰ ਇੱਕ ਦਿਨ ਲਈ ਤੁਹਾਡੇ ਲਈ ਇੱਕ ਇੱਦਾਂ ਦੀ ਯੂਨੀਵਰਸਿਟੀ ਦੇ ਨਾਲ ਤੁਹਾਨੂੰ ਇੰਟਰੋਡਿਊਸ ਕਰਾਵਾਂ, ਜਿੱਥੇ ਤੁਹਾਨੂੰ ਘਰ ਬੈਠੇ ਹੀ ਪਤਾ ਲੱਗ ਜੇ ਕਿ ਅਸੀਂ ਇਸ ਯੂਨੀਵਰਸਿਟੀ ਦੇ ਲਈ ਐਲੀਜੀਬਲ ਹਾਂ ਕਿ ਨਹੀਂ ਹਾਂ। ਸੋ ਅੱਜ ਦਾ ਜੋ ਵੀਡੀਓ ਹੈ, ਉਹ ਹੈ ਬੈਡਫੋਰਡਸ਼ਾਇਰ ਯੂਨੀਵਰਸਿਟੀ ਦੇ ਲਈ। ਬਹੁਤ ਅੱਛੀ ਯੂਨੀਵਰਸਿਟੀ ਹੈ, ਪਬਲਿਕ ਯੂਨੀਵਰਸਿਟੀ ਹੈ। ਸੋ ਜੋ ਬੈਡਫੋਰਡਸ਼ਾਇਰ ਯੂਨੀਵਰਸਿਟੀ ਹੈ, ਬੇਸਿਕਲੀ ਆਊਟਰ ਲੰਡਨ ਹੈ, ਜੋ ਕਿ ਲੂਟਨ ਕੈਂਪਸ ਦੇ ਵਿੱਚ ਹੈ। ਸੋ ਆਊਟਰ ਲੰਡਨ ਤੋਂ ਇਨਰ ਲੰਡਨ ਦਾ ਜੋ ਬੈਡਫੋਰਡਸ਼ਾਇਰ ਦਾ ਡਿਸਟੈਂਸ ਹੈ, ਉਹ 45 ਮਿੰਟਸ ਟੂ 1 ਆਵਰ ਬਿਟਵੀਨ ਹੈ। ਯਾਨੀ ਕਿ ਅਗਰ ਤੁਸੀਂ ਲੰਡਨ ਤੋਂ ਬੈਡਫੋਰਡਸ਼ਾਇਰ ਲੂਟਨ ਤੱਕ ਵੀ ਟਰੈਵਲ ਕਰੋ, ਤਾਂ ਤੁਸੀਂ 1 ਘੰਟੇ ਦੇ ਵਿੱਚ ਬਾਏ ਔਨ ਰੋਡ ਵੀ ਜਾ ਸਕਦੇ ਹੋ। ਸੋ ਬੈਡਫੋਰਡਸ਼ਾਇਰ ਯੂਨੀਵਰਸਿਟੀ ਵਿੱਚ ਜਾਣ ਲਈ ਚਾਹੀਦਾ ਕੀ ਹੈ? ਉਹਦੇ ਲਈ ਚਾਹੀਦਾ ਹੈ ਤੁਹਾਡੀ ਮਿਨੀਮਮ ਪਲੱਸ 2 ਐਜੂਕੇਸ਼ਨ। ਤੁਸੀਂ CBSE ਜਾਂ ICSE ਦੇ ਨਾਲ ਪਾਸ ਹੋਣੇ ਚਾਹੀਦੇ ਹੋ, ਅਗਰ ਤੁਸੀਂ Without IELTS ਜਾਣਾ ਚਾਹੁੰਦੇ ਹੋ। ਅਗਰ ਤੁਸੀਂ CBSE ਨਾਲ ਪਾਸ ਕੀਤੀ ਹੈ, ICSE ਨਾਲ ਪਾਸ ਕੀਤੀ ਹੈ, ਤੁਹਾਡੇ ਕੋਲ ਓਵਰਆਲ 60% ਮਾਰਕਸ ਨੇ ਔਰ ਓਵਰਆਲ ਇੰਗਲਿਸ਼ ਸਬਜੈਕਟ ਦੇ ਵਿੱਚ 70% ਮਾਰਕਸ ਨੇ, ਤਾਂ ਤੁਸੀਂ Without IELTS ਵੀ UK ਜਾ ਸਕਦੇ ਹੋ ਇਨ ਬੈਡਫੋਰਡਸ਼ਾਇਰ ਯੂਨੀਵਰਸਿਟੀ ਦੇ ਵਿੱਚ। ਔਰ ਮਾਸਟਰਸ ਵਾਲੇ ਬੱਚਿਆਂ ਲਈ ਕੀ ਇੱਕ ਬੈਨੀਫਿਟ ਹੈ? ਅਗਰ ਤੁਹਾਡੀ ਗ੍ਰੈਜੂਏਸ਼ਨ ਦੀ ਪਰਸੈਂਟੇਜ 45% ਹੈ ਔਰ ਤੁਸੀਂ 2017 ਜਾਂ ਉਸ ਤੋਂ ਬਾਅਦ ਦੇ ਪਾਸ ਆਊਟ ਹੋ, ਤੁਸੀਂ ਤਦ ਵੀ ਬੈਡਫੋਰਡਸ਼ਾਇਰ ਯੂਨੀਵਰਸਿਟੀ ਦੇ ਵਿੱਚ Without IELTS ਜਾ ਸਕਦੇ ਹੋ। ਬਟ ਕੰਡੀਸ਼ਨ, ਤੁਹਾਡੀ ਗ੍ਰੈਜੂਏਸ਼ਨ ਤੋਂ ਪਹਿਲਾਂ ਜੋ ਪਲੱਸ 2 ਹੈ, ਉਹ CBSE ਜਾਂ ICSE ਦੇ ਨਾਲ ਪਾਸ ਕੀਤੀ ਹੋਣੀ ਚਾਹੀਦੀ ਹੈ।
ਸੋ ਬਹੁਤ ਬਹੁਤ ਧੰਨਵਾਦ ਜੀ। ਮੰਨੇ ਪਰਮੰਨੇ ਐਕਸਪਰਟ ਸਾਡੇ ਨਾਲ ਮੌਜੂਦ ਸੀ। ਬਹੁਤ ਮਹੱਤਵਪੂਰਨ ਜਾਣਕਾਰੀ ਉਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈ, ਇਸ ਨੰਬਰ ਤੇ ਗੱਲ ਕਰਕੇ ਕੋਈ ਵੀ ਕਨਫਿਊਜ਼ਨ ਹੈ, ਉਹਨੂੰ ਦੂਰ ਕਰੋ। ਕੋਈ ਸਵਾਲ ਹੈ, ਉਹ ਪੁੱਛੋ, ਪੂਰੀ ਤਸੱਲੀ ਕਰੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। Thank you so much.